ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਅਸੀਂ ਬਣਾਉਣ ਲੱਗੇ ਹਾਂ ਸਾਬੂਦਾਣੇ ਦੀ ਖੀਰ।
ਫੁੱਲ ਮਖਾਣੇ।
ਫੁੱਲ ਮਖਾਣੇ ਦੀ ਭੁਲੇਖਾ ਲੱਗ ਗਿਆ। ਫੁੱਲ ਮਖਾਣੇ ਦੀ ਖੀਰ ਬਣਾਵਾਂਗੇ ਅੱਜ ਅਸੀਂ। ਤੇ ਉਹਦੇ ਵਿੱਚ ਕੀ ਕੀ ਪੈਣਾ, ਮੰਮੀ ਤੁਹਾਨੂੰ ਦੱਸਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਈਕ।
ਹੈਗਾ ਮਾਈਕ ਲੱਗਾ ਤੇ ਬੋਲੀ ਜਾ।
ਅੱਛਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਫੁੱਲ ਮਖਾਣਿਆਂ ਦੀ ਖੀਰ, ਜੋ ਕਿ ਬਹੁਤ ਹੀ ਵਧੀਆ ਬਣਦੀ ਆ ਤੇ ਇਹ ਬਹੁਤ ਤਾਕਤ ਵਾਲੀ ਹੁੰਦੀ ਆ ਤੇ ਕੈਲਸ਼ੀਅਮ ਬਹੁਤ ਜ਼ਿਆਦਾ ਇਹਦੇ ਵਿੱਚ ਹੁੰਦਾ ਵਾ, ਹੱਡੀਆਂ ਨੂੰ ਮਜ਼ਬੂਤ ਕਰਦੇ ਆ ਫੁੱਲ ਮਖਾਣੇ ਜਿਹੜੇ। ਤੇ ਇਹਦੀ ਖੀਰ ਜਿਹੜੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ। ਫੁੱਲ ਮਖਾਣੇ ਜਿਹੜੇ ਵੈਸੇ ਵੀ ਅੱਜ ਕੱਲ੍ਹ ਟਰੈਂਡ ਜਿਹਾ ਚੱਲਿਆ ਕਿ ਫੁੱਲ ਮਖਾਣੇ ਬਹੁਤ ਜ਼ਿਆਦਾ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ ਸਾਰੇ, ਪਰ ਇਹ ਕਿ ਖਾਣੇ ਬਹੁਤ ਵਧੀਆ ਗੱਲ ਵਾ। ਤੇ ਤਾਕਤ ਵਾਲੇ ਹੁੰਦੇ ਆ, ਹੈਲਦੀ ਹੁੰਦੇ ਆ ਤੇ ਹੱਡੀਆਂ ਨੂੰ ਬਹੁਤ ਮਜ਼ਬੂਤ ਕਰਦੇ ਆ।
ਤਾਕਤ ਵਾਲੇ ਹੁੰਦੇ ਨਾ।
ਇਸ ਕਰਕੇ ਫੁੱਲ ਮਖਾਣਿਆਂ ਦੀ ਕਿਸੇ ਵੀ ਚੀਜ਼ ਤਰ੍ਹਾਂ ਖਾਓ, ਇਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ। ਅੱਜ ਆਪਾਂ ਖੀਰ ਬਣਾਵਾਂਗੇ ਫੁੱਲ ਮਖਾਣਿਆਂ ਦੀ, ਕਿਉਂਕਿ ਬਹੁਤ ਵਧੀਆ ਬਣਦੇ ਤੇ ਇਹਦੇ ਵਿੱਚ ਕੀ ਕੀ ਪੈਂਦਾ ਵਾ ਤੇ ਉਹ ਆਓ ਤੁਹਾਨੂੰ ਦੱਸਦੇ ਹਾਂ।
ਹੁਣ ਅਸੀਂ ਫੋਨ ਕਹਿਣ ਡਿਆ, ਫੁੱਲ ਮਖਾਣੇ ਭੁੰਨ ਲੈਨੇ ਆ।
ਆਹ ਜਿਹੜਾ ਘਿਓ ਆਪਾਂ 1.5 ਚਮਚਾ ਲਿਆ ਸੀ ਨਾ, ਇਹਦੇ ਵਿੱਚ ਪਾ ਦਾਂਗੇ ਕੜਾਹੀ ਦੇ। ਜ਼ਿਆਦਾ ਘਿਓ ਨਹੀਂ ਪਾਉਣਾ, ਬਸ ਮਖਾਣਿਆਂ ਨੂੰ ਭੁੰਨਣ ਵਾਸਤੇ ਜਿਹੜਾ ਉਹ ਘਿਓ ਚਾਹੀਦਾ ਵਾ। ਤੇ ਮਖਾਣੇ ਵੈਸੇ ਉਸ ਤਰ੍ਹਾਂ ਇਕੱਲੇ ਵੀ ਭੁੱਜ ਜਾਂਦੇ ਆ, ਪਰ ਘਿਓ ਦੇ ਨਾਲ ਥੋੜ੍ਹਾ ਜਿਹਾ ਖੀਰ ਦੇ ਵਿੱਚ ਸਵਾਦ ਜਿਹੜਾ ਨਾ ਉਹ ਜ਼ਿਆਦਾ ਆਉਂਦਾ। ਹੁਣ ਆਪਾਂ ਵਿੱਚ ਮਖਾਣੇ ਪਾ ਦਾਂਗੇ।
ਇਹਨੂੰ ਮੰਮੀ ਕਿੱਦਾਂ ਕਰਨੇ ਆ, ਕਿੱਦਾਂ ਪਤਾ ਚੱਲੂ ਕਿ ਭੁੱਜ ਗਏ ਆ?
ਇਹਨੂੰ ਆਪਾਂ ਹੱਥ 'ਚ ਫੜ ਕੇ ਵੇਖ ਲੈਣਾ।
ਅੱਛਾ।
ਜਦੋਂ ਬਿਲਕੁਲ ਹੁਣ ਵੇਖੋ, ਹੁਣ ਨਹੀਂ ਨਾ ਦਿਸਣ ਡਿਆ, ਹੁਣ ਪੋਲਾ ਵਾ ਨਾ। ਤੇ ਜਦੋਂ ਇਹ ਬਣ ਗਿਆ ਉਦੋਂ ਆਪਣੇ ਆਪ ਹੀ ਹੋ ਜਾਣਾ, ਟੁੱਟਣ ਡੈ ਪੈਣਾ।
ਟੁੱਟਣ ਡੈ ਪੈਣਾ। ਹਾਂ, ਇਹ ਨਿਸ਼ਾਨੀ ਹੁੰਦੀ ਇਹਦੀ।
ਅੱਗੇ ਵੀ ਆਪਾਂ ਇੱਕ ਵਾਰੀ ਬਣਾਈ ਸੀ ਨਾ।
ਆਪਾਂ ਪਹਿਲਾਂ ਵੀ ਇਹਦੀ ਵੀਡੀਓ ਪਾਈ ਹੈ ਫੁੱਲ ਮਖਾਣਿਆਂ ਦੀ,
ਪਰ ਉਦੋਂ ਆਪਾਂ ਚੌਲ ਪਾਏ ਸੀ ਵਿੱਚ।
ਹਾਂ, ਉਹਦੇ ਵਿੱਚ ਅਸੀਂ ਚੌਲ ਪਾਏ ਸੀ।
ਤੇ ਇਹ ਖੀਰ ਜਿਹੜੀ ਹੈ ਨਾ ਜ਼ਰੂਰ ਬੱਚਿਆਂ ਨੂੰ ਬਣਾ ਕੇ ਦੇਣੀ ਚਾਹੀਦੀ ਹੈ, ਸਿਆਣੇ ਵੀ ਖਾਣ ਤੇ ਤਾਕਤ ਵਾਲੇ ਹੁੰਦੇ ਆ ਫੁੱਲ ਮਖਾਣੇ। ਤੇ ਵੈਸੇ ਵੀ ਆਪਾਂ ਇਹਨਾਂ ਨੂੰ ਪੀਹ ਕੇ ਇਸ ਤਰ੍ਹਾਂ ਭੁੰਨ ਕੇ ਨਾ, ਇਹਨਾਂ ਨੂੰ ਪੀਹ ਕੇ ਇਹਦੇ ਵਿੱਚ ਆਪਾਂ ਜਿੰਨੇ ਮਰਜ਼ੀ ਡਰਾਈ ਫਰੂਟ ਵੀ ਪੀਹ ਕੇ ਪਾ ਦਿਓ ਤੇ 2 ਚਮਚੇ ਸਵੇਰੇ ਉੱਠ ਕੇ ਖਾਓ ਤੇ ਇਹ ਬਹੁਤ ਹੀ ਵਧੀਆ ਸਰੀਰ ਵਾਸਤੇ ਆ ਤੇ ਬੱਚਿਆਂ ਨੂੰ ਵੀ ਦਿਓ ਤੇ ਦੁੱਧ ਦੇ ਨਾਲ ਖਾਣੇ ਚਾਹੀਦੇ ਆ।
ਅਸੀਂ ਪਹਿਲਾਂ ਵੀ ਇਹਦੀ ਫੁੱਲ ਮਖਾਣੇ ਤੇ ਸਾਬੂਦਾਣੇ ਦੀ ਖੀਰ ਪਾਈ ਆ ਤੇ ਕੱਲੀ ਕੱਲੀ ਫੁੱਲ ਮਖਾਣੇ ਦੀ ਵੀ ਪਾਈ ਆ।
ਨਹੀਂ, ਉਦੋਂ ਆਪਾਂ ਕੀ ਚੌਲ ਪਾਏ ਸੀ ਨਾ।
ਹਾਂ, ਉਹਦੇ ਚੌਲ ਵੀ ਵਿੱਚ ਪਾਏ ਸੀ।
ਤੇ ਅੱਜ ਆਪਾਂ ਇਕੱਲੇ ਫੁੱਲ ਮਖਾਣਿਆਂ ਦੀ ਖੀਰ ਬਣਾਵਾਂਗੇ ਤੇ ਬਹੁਤ ਵਧੀਆ ਬਣੂਗੀ ਤੇ ਤੁਸੀਂ ਵੀ ਆਪਣੇ ਘਰ ਸਾਡੇ ਤਰੀਕੇ ਨਾਲ ਬਣਾ ਕੇ ਤੇ ਵੇਖਿਓ, ਬਹੁਤ ਵਧੀਆ ਤਰੀਕਾ ਵਾ।
ਤੇ ਆਪਾਂ ਜਿਹੜੇ ਫੁੱਲ ਮਖਾਣੇ ਨਾ, ਇਹਨਾਂ ਨੂੰ ਮੱਠੀ ਮੱਠੀ ਅੱਗ ਤੇ ਕਰਨਾ ਵਾ, ਜ਼ਿਆਦਾ ਸੇਕ ਨਹੀਂ ਕਰਨਾ, ਕਿਉਂਕਿ ਜ਼ਿਆਦਾ ਸੇਕ ਕਰਾਂਗੇ ਤੇ ਫਿਰ ਇਹ ਸੜ
ਸੜ ਜਾਂਦੇ ਆ। ਬਣ ਗਈ ਲੱਗਦਾ ਮੰਮੀ।
ਖੀਰ ਸਾਡੀ ਬਿਲਕੁਲ ਨਾ ਬਣ ਕੇ ਇਹਦੇ ਵੱਲੋਂ ਤੀਜਾ ਹਿੱਸਾ ਰਹਿ ਗਈ ਹੈ ਨਾ। ਤੇ ਖੀਰ ਸਾਡੀ ਤਿਆਰ ਵਾ। ਤੇ ਇਹਦਾ ਪਤਾ ਕੀ, ਜਿੱਦਾਂ ਠੰਡੀ ਹੋ ਜਾਊਗੀ ਨਾ ਤੇ ਹੋਰ ਸੰਘਣੀ ਹੋ ਜਾਣੀ ਆ। ਤੇ ਹੁਣ ਵੇਖੋ, ਫੁੱਲ ਮਖਾਣੇ ਜਿਹੜੇ ਸਾਡੇ ਬਿਲਕੁਲ ਇੰਜ ਨਰਮ ਆ ਫੁੱਲ ਮਖਾਣੇ ਆ ਵੇਖੋ। ਆਹ ਵੇਖੋ।
ਬਣ ਗਈ ਲੱਗਦਾ।
ਬਣ ਗਈ। ਤੇ ਹੁਣ ਆਪਾਂ ਨਾ ਸੌਗੀ ਜਿਹੜੀ ਹੈ ਨਾ, ਉਹ ਵੀ ਵਿੱਚ ਪਾ ਦਾਂਗੇ। ਸੌਗੀ ਜਿਹੜੀ ਵੀ ਪਾ ਦਿੰਦੇ ਵਿੱਚ। ਹੁਣ ਇਹਨੂੰ 1 ਮਿੰਟ ਵਾਸਤੇ ਬਸ ਕਰਨਾ ਤੇ ਸੌਗੀ ਜਿਹੜੀ ਇਹ ਵੀ ਸਾਡੀ ਨਾ ਨਰਮ ਹੋ ਜਾਏ ਥੋੜੀ ਜਿਹੀ।
ਤੇ ਇਹਨੂੰ ਮੰਮੀ ਕਿੰਨੇ ਟਾਈਮ ਵਾਸਤੇ ਹੋਰ ਭੁੰਨਣਾ ਵਾ?
ਬਸ 2 ਮਿੰਟ ਵਾਸਤੇ।
ਇਹਨੂੰ 10 ਮਿੰਟ ਹੋ ਗਏ ਘੱਟੋ ਘੱਟ ਇਹਨੂੰ ਉਬਲਦੇ ਨੂੰ, ਤੇ 2 ਮਿੰਟ ਹੋਰ ਲੱਗਣੇ ਆ। 25 ਮਿੰਟਾਂ 'ਚ ਤਿਆਰ ਹੋ ਜਾਂਦੀ ਖੀਰ।
ਹਾਂ, ਯਾਨੀ ਕਿ ਚੌਲਾਂ ਦੀ ਖੀਰ ਨਾਲੋਂ ਜਲਦੀ ਹੋ ਜਾਂਦੀ ਹੈ, ਕਿਉਂਕਿ ਚੌਲ ਜਿਹੜੇ ਉਹ ਪੱਕਦੇ
ਆਹੋ, ਉਹਨੂੰ ਟਾਈਮ ਲੱਗਦਾ।
ਤੇ ਇਹ ਜਿਹੜੀ ਆ, ਇਹ ਫੁੱਲ ਮਖਾਣੇ ਜਿਹੜੇ ਸਾਡੇ ਜਿਹੜੇ ਪਹਿਲੇ ਭੁੰਨੇ ਹੁੰਦੇ ਆ, ਇਹ ਛੇਤੀ ਨਰਮ ਹੋ ਜਾਂਦੇ ਆ। ਖੀਰ ਸਾਡੀ ਬਣ ਕੇ ਤਿਆਰ ਹੋ ਗਈ ਹੈ ਬਿਲਕੁਲ, ਤੇ ਬਹੁਤ ਵਧੀਆ ਖੀਰ ਬਣੀ ਆ ਵੇਖੋ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਨਾ ਬਣਾ ਕੇ, ਤੇ ਹੁਣ ਆਪਾਂ ਡੂੰਘੇ 'ਚ ਪਾਉਂਦੇ ਆ।
ਗੈਸ ਬੰਦ ਕਰ ਦਿਓ ਪਹਿਲਾਂ।
ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਜੇ ਠੰਡੀ ਹੋਊਗੀ ਤੇ ਹੋਰ ਜ਼ਿਆਦਾ ਹੋ ਜਾਣੀ ਹੈ, ਮਤਲਬ ਸੰਘਣੀ।
ਬਣ ਗਈ ਮੰਮੀ ਖੀਰ ਲੱਗਦਾ।
ਹਾਂ, ਸਾਡੀ ਖੀਰ ਬਣ ਕੇ ਤਿਆਰ ਹੋ ਗਈ ਆ, ਫੁੱਲ ਮਖਾਣਿਆਂ ਦੀ ਖੀਰ, ਤੇ ਬਹੁਤ ਵਧੀਆ ਬਣੀ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਨ ਦੀ ਘੰਟੀ ਦਬਾਉਣਾ ਨਾ ਭੁੱਲਣਾ, ਤੇ ਤਾਂ ਜੋ ਸਾਡੀਆਂ ਆਉਣ ਵਾਲੀ ਵੀਡੀਓ ਵੀ ਤੁਹਾਨੂੰ ਮਿਲ ਸਕਣ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖਣਾ ਘਰ, ਤੇ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ ਤੇ ਫੁੱਲ ਮਖਾਣੇ ਦੀ ਖੀਰ ਜਿਹੜੀ ਸਾਡੀ ਕਿਸ ਤਰ੍ਹਾਂ ਦੀ ਬਣੀ ਆ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਤੇ ਫਿਰ ਆਪਾਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਵਾਂਗੇ ਨਵੀਂ। ਤੁਸੀਂ ਸਾਨੂੰ ਦੱਸਿਆ ਕਰੋ ਕਿ ਆਹ ਸਾਡੇ ਲਈ ਬਣਾਓ ਤੇ ਅਸੀਂ ਬਣਾਵਾਂਗੇ, ਤੇ ਬਾਕੀ ਹੋਰ ਵੀਡੀਓ ਲੈ ਕੇ ਆਵਾਂਗੇ ਤਦ ਤੱਕ
ਜਿੱਦਾਂ ਦੀ ਤੁਸੀਂ ਕਹੋਗੇ ਵੀਡੀਓ, ਉਦਾਂ ਦੀ ਤੁਹਾਡੇ ਵਾਸਤੇ ਅਸੀਂ ਵੀਡੀਓ ਬਣਾ ਕੇ ਲਿਆਵਾਂਗੇ। ਤੇ ਸਾਨੂੰ ਕਮੈਂਟ 'ਚ ਦੱਸ ਦਿਆ ਕਰੋ ਕਿ ਆਹ ਚੀਜ਼ ਅਸੀਂ ਖਾਣੀ ਆ, ਅਸੀਂ ਕੋਸ਼ਿਸ਼ ਕਰਾਂਗੇ ਉਹ ਬਣਾਉਣ ਦੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਵੇਖਦੇ ਜੋ। ਬਸ ਇਦਾਂ ਸਾਨੂੰ ਸਪੋਰਟ ਕਰਦੇ ਰਹੋ ਤੇ ਅਸੀਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਰੈਸਪੀ ਲੈ ਕੇ ਆਇਆ ਕਰਾਂਗੇ।
ਤੇ ਤੁਹਾਡੀ ਸਪੋਰਟ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤੇ ਤੁਸੀਂ ਸਬਸਕ੍ਰਾਈਬਰ ਜਿਹੜੇ ਸਾਡਾ ਪਰਿਵਾਰ ਆ, ਤੇ ਬਾਕੀ ਅਗਾਂਹ ਵੀ ਸਾਨੂੰ ਲੈ ਕੇ ਜਾਣਾ, ਤੁਸੀਂ ਹੋਰ ਅੱਗੇ ਵਧਾਉਣਾ ਵਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।